ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਆਈਸਕ੍ਰੀਮ। ਇਹ ਆਈਸਕ੍ਰੀਮ ਨੂੰ ਅਸੀਂ condensed milk ਤੇ fresh cream ਤੋਂ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਵਧੀਆ ਬਣਾ ਕੇ ਆਈਸਕ੍ਰੀਮ ਤਿਆਰ ਕਰਾਂਗੇ। ਜਿਸ ਤਰ੍ਹਾਂ ਦੇ ਅਸੀਂ ਰੈਸਟੋਰੈਂਟ ਵਿੱਚ ਜਾ ਕੇ ਖਾਂਦੇ ਆ, ਉਸੇ ਤਰ੍ਹਾਂ ਦੀ ਸੌਫਟ ਤੇ ਸਪੌਂਚੀ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਈਸਕ੍ਰੀਮ ਬਣਾ ਕੇ ਤਿਆਰ ਕੀਤੀ। ਮਿਲਕ ਮੇਡ ਆਈਸਕ੍ਰੀਮ ਬਣਾਵਾਂਗੇ ਮੈਂਗੋ ਫਲੇਵਰ ਤੇ ਇੱਕ ਅਸੀਂ ਆ ਜਾਮਨੂ ਫਲੇਵਰ ਵਾਲੀ, ਦੋਨਾਂ ਫਲੇਵਰਾਂ ਵਾਲੀ ਅਸੀਂ ਆਈਸਕ੍ਰੀਮ ਬਣਾਵਾਂਗੇ। ਅੰਬ ਨੂੰ ਅਸੀਂ ਕੱਟ ਲਿਆ ਟੁਕੜਿਆਂ ਦੇ ਵਿੱਚ ਤੇ ਜਾਮਣੂਆਂ ਦੇ ਵੀ ਅਸੀਂ ਗਿਟਕਾਂ ਕੱਢ ਲਈਆਂ। ਇਹਨੂੰ ਅਸੀਂ ਸਮੂਥ ਪੀਸ ਲਾਂਗੇ। ਅੰਬ ਦੇ ਪਲਪ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਅਸੀਂ ਸਮੂਥ ਪੀਸ ਲਾਂਗੇ। ਅੰਬ ਨੂੰ ਅਸੀਂ ਗ੍ਰਾਈਂਡ ਕਰ ਲਿਆ ਵਾ, ਹੁਣ ਅਸੀਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲਈਏ। ਜਾਮਣੂਆਂ ਦਾ ਵੀ ਪਲਪ ਪਾ ਲੈਂਦੇ ਇਹਦੇ ਵਿੱਚ। ਜਾਮਣੂਆਂ ਦੇ ਪਲਪ ਨੂੰ ਵੀ ਅਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਇਹਨੂੰ ਅਸੀਂ ਛਾਣ ਲਾਂਗੇ। ਜਾਮਣੂ ਦੇ ਪਲਪ ਨੂੰ ਵੀ ਛਾਣ ਲਾਂਗੇ। ਜਾਮਣੂ ਦਾ ਪਲਪ ਵੀ ਛਾਣ ਲਿਆ ਵਾ। ਇਹ ਅਸੀਂ ਫਲੇਵਰ ਹੀ ਦਵਾਂਗੇ ਨਾਲ। Fresh cream ਲਈ ਆ, ਤੁਸੀਂ ਵਿਪ ਕਰੀਮ ਵੀ ਲੈ ਸਕਦੇ ਜੀ। ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਲੈਂਦੇ। ਕਰੀਮ ਨੂੰ ਅਸੀਂ ਮਿਕਸਰ ਦੇ ਨਾਲ ਸਮੂਥ ਕਰ ਲੈਂਦੇ ਆ। ਕਰੀਮ ਜਿਹੜੀ ਆ ਇੱਕਦਮ ਸਮੂਥ ਹੋ ਗਈ ਹੈ, ਤੁਸੀਂ ਵੇਖ ਸਕਦੇ ਜੀ। ਹੁਣ ਅਸੀਂ ਇਹਦੇ ਵਿੱਚ condensed milk ਪਾ ਦਾਂਗੇ। ਇਹਨੂੰ ਮਿਕਸ ਕਰ ਲੈਂਦੇ ਆ। ਇੱਕਦਮ ਮਿਕਸ ਕਰਾਂਗੇ ਚੰਗੀ ਤਰ੍ਹਾਂ। ਕੰਡੈਂਸ ਮਿਲਕ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਹੁਣ ਅਸੀਂ ਪਹਿਲਾਂ ਜਾਮਨੂ ਵਾਲਾ ਫਲੇਵਰ ਬਣਾਵਾਂਗੇ ਆਈਸਕ੍ਰੀਮ ਦਾ। ਦੋ ਕੁ ਚਮਚੇ ਅਸੀਂ ਜਾਮਨੂ ਦਾ ਜੂਸ ਪਾਵਾਂਗੇ ਜਿਹੜਾ ਅਸੀਂ ਕ੍ਰਸ਼ ਕੀਤਾ ਵਾ। ਇਹਦੇ ਵਿੱਚ condensed milk ਪਾ ਲਾਂਗੇ। Condensed milk ਮਿਕਸ ਕਰ ਲੈਂਦੇ ਆ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਜਾਮਨੂ ਕਲਰ ਇਹਦਾ ਹੋ ਗਿਆ ਤਿਆਰ। ਬਹੁਤ ਵਧੀਆ ਕਲਰ ਆਇਆ ਇਹਦਾ। ਕੌਫੀ ਵਾਲੇ ਗਲਾਸ ਲਵਾਂਗੇ। ਕੌਫੀ ਵਾਲੇ ਗਲਾਸਾਂ ਦੇ ਵਿੱਚ ਅਸੀਂ ਆਈਸਕ੍ਰੀਮ ਜਮਾਵਾਂਗੇ ਤੇ ਅਸੀਂ ਗੋਲਾ ਕੱਟ ਆਈਸਕ੍ਰੀਮ ਬਣਾਵਾਂਗੇ। ਇਹਨੂੰ ਗਲਾਸੀ ਦੇ ਵਿੱਚ ਪਾ ਲੈਂਦੇ। ਇੱਕ ਗਲਾਸ ਵਿੱਚ ਅਸੀਂ ਸਿੰਪਲ ਹੀ ਬਣਾਵਾਂਗੇ। ਇਸ ਤਰ੍ਹਾਂ ਗਲਾਸੀਆਂ ਅਸੀਂ ਭਰ ਲਾਂਗੇ ਉੱਪਰ ਤੱਕ। ਅੰਬ ਦਾ ਕ੍ਰਸ਼ ਇਹਦੇ ਵਿੱਚ ਮਿਕਸ ਕਰ ਲੈਂਦੇ ਆ। ਮਿਕਸਰ ਦੇ ਨਾਲ ਮਿਕਸ ਕਰ ਲੈਂਦੇ ਆ। ਚੰਗੀ ਤਰ੍ਹਾਂ ਮਿਕਸ ਕਰ ਲਿਆ ਅਸੀਂ। ਆਈਸਕ੍ਰੀਮ ਵਾਲੇ ਗਲਾਸ ਲਵਾਂਗੇ, ਇਹਨਾਂ ਦੇ ਵਿੱਚ ਅਸੀਂ ਪਾ ਲੈਂਦੇ। ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਜੀ। ਅਸੀਂ ਇਹਨਾਂ ਨੂੰ ਪਲੇਨ ਹੀ ਬਣਾਵਾਂਗੇ, ਇਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਐਡ ਕਰਾਂਗੇ। ਸਾਰੇ ਕੌਫੀ ਵਾਲੇ ਗਲਾਸਾਂ ਨੂੰ ਹਲਕੇ ਹੱਥਾਂ ਨਾਲ ਟੈਪ ਟੈਪ ਕਰ ਲੈਂਦੇ ਆ। ਸਿਲਵਰ ਫੋਇਲ ਦੇ ਪੇਪਰ ਲਏ ਆ, ਇਹਨਾਂ ਉੱਪਰ ਅਸੀਂ ਲਾ ਲੈਂਦੇ ਆ। ਇਸ ਤਰ੍ਹਾਂ ਘੁੱਟ ਕੇ ਲਾ ਦਾਂਗੇ।
ਇਹਦੇ ਅੰਦਰ ਹਵਾ ਬਿਲਕੁਲ ਨਾ ਜਾਏ। ਜਾਮਣੂ ਦਾ ਜਿਹੜਾ ਕ੍ਰਸ਼ ਬਚਿਆ ਸੀ, ਉਹ ਅਸੀਂ ਇਹਦੇ ਉੱਪਰ ਪਾਤਾ ਵਾ। ਇਹਦੇ ਵਿੱਚ ਦੋ ਸ਼ੇਡ ਦਾ ਕਲਰ ਆਏਗਾ। ਹੁਣ ਰਬੜ ਬੈਂਡ ਲੈ ਕੇ ਉਹਦੇ ਨਾਲ ਅਸੀਂ ਉੱਪਰੋਂ ਇਹਨੂੰ ਇਸ ਤਰ੍ਹਾਂ ਕਵਰ ਕਰ ਦੇਣਾ ਚੰਗੀ ਤਰ੍ਹਾਂ, ਕਿ ਇਹਦੇ ਵਿੱਚ ਹਵਾ ਜਿਹੜੀ ਬਿਲਕੁਲ ਵੀ ਨਾ ਜਾਵੇ। ਸਾਰੀਆਂ ਗਲਾਸੀਆਂ ਨੂੰ ਅਸੀਂ ਫਰੀਜ਼ਰ ਦੇ ਵਿੱਚ ਰੱਖ ਲੈਨੇ ਆ। ਸਾਰੀਆਂ ਗਲਾਸੀਆਂ ਨੂੰ ਅਸੀਂ ਫਰੀਜ਼ਰ ਦੇ ਵਿੱਚ ਰੱਖ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਅੱਠ ਤੋਂ ਦਸ ਘੰਟਿਆਂ ਬਾਅਦ ਅਸੀਂ ਇਹਨਾਂ ਨੂੰ ਫਰਿੱਜ ਦੇ ਵਿੱਚੋਂ ਬਾਹਰ ਕੱਢਾਂਗੇ। ਆਈਸਕ੍ਰੀਮ ਨੂੰ ਫਰੀਜ਼ਰ ਦੇ ਵਿੱਚੋਂ ਕੱਢ ਲਿਆ ਵਾ। ਹੁਣ ਅਸੀਂ ਚੈੱਕ ਕਰ ਲੈਂਦੇ ਆਈਸਕ੍ਰੀਮ ਨੂੰ। ਬਹੁਤ ਹੀ ਵਧੀਆ ਜੰਮੀ ਆ। ਸਾਰੀਆਂ ਗਲਾਸੀਆਂ ਨੂੰ ਡੀਮੋਲਡ ਕਰ ਲੈਂਦੇ। ਮੈਂਗੋ ਫਲੇਵਰ, ਜਾਮਣੂ ਫਲੇਵਰ ਤੇ ਸਿੰਪਲ, ਤਿੰਨ ਤਰੀਕੇ ਦੀ ਆਈਸਕ੍ਰੀਮ ਬਣਾਈ ਆ। ਆਈਸਕ੍ਰੀਮ ਜੰਮ ਕੇ ਬਹੁਤ ਹੀ ਵਧੀਆ ਤਿਆਰ ਹੋਈ ਆ। ਇਹ ਆਈਸਕ੍ਰੀਮ ਨੂੰ ਅਸੀਂ ਸੱਤ ਤੋਂ ਅੱਠ ਘੰਟੇ ਵਾਲੀ ਫਰੀਜ਼ਰ ਦੇ ਵਿੱਚ ਰੱਖਿਆ ਸੀ ਤੇ ਬਹੁਤ ਹੀ ਵਧੀਆ ਜੰਮ ਕੇ ਤਿਆਰ ਹੋਈ ਆ। ਆਈਸਕ੍ਰੀਮ ਨੂੰ ਕੱਢ ਲੈਂਦੇ ਵਿੱਚੋਂ। ਇਸ ਤਰ੍ਹਾਂ ਅਸੀਂ ਕੌਫੀ ਵਾਲੀ ਗਲਾਸੀ ਨੂੰ ਕੱਟ ਦਾਂਗੇ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਆਈਸਕ੍ਰੀਮ ਜਿਹੜੀ ਉਹ ਜੰਮ ਕੇ ਤਿਆਰ ਹੋਈ ਹੈ। ਇਹਦੀ ਅਸੀਂ ਕਟਿੰਗ ਕਰ ਲਾਂਗੇ। ਜਾਮਨ ਫਲੇਵਰ ਵਾਲੀ ਆਈਸਕ੍ਰੀਮ ਨੂੰ ਕੱਟ ਲੈਂਦੇ ਆ। ਸਿੰਪਲ ਆਈਸਕ੍ਰੀਮ ਦੀ ਕਟਿੰਗ ਕਰ ਲੈਂਦੇ ਆ ਗਲਾਸੀ ਨੂੰ। ਬਹੁਤ ਹੀ ਆਸਾਨੀ ਨਾਲ ਇਹ ਡੀਮੋਲਡ ਹੋ ਗਈ ਤੇ ਬਹੁਤ ਹੀ ਸੌਫਟ ਬਣੀ ਹੈ ਆਈਸਕ੍ਰੀਮ। ਇਹਦੀ ਹੁਣ ਅਸੀਂ ਕਟਿੰਗ ਕਰ ਲਾਂਗੇ। ਪੀਸ ਕੱਟ ਕਰ ਲੈਂਦੇ ਆ। ਅਸੀਂ ਗੋਲਾ ਕੱਟ ਕਰਾਂਗੇ। ਬਹੁਤ ਹੀ ਸੌਫਟ ਬਣੀ ਆਈਸਕ੍ਰੀਮ, ਇੱਕਦਮ ਸੌਫਟ ਬਣੀ ਆਈਸਕ੍ਰੀਮ। ਜਾਮਣ ਵਾਲੀ ਆਈਸਕ੍ਰੀਮ ਨੂੰ ਵੀ ਕਟਿੰਗ ਕਰ ਲੈਂਦੇ ਆ। ਬਹੁਤ ਹੀ ਸੌਫਟ ਆ, ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਬਣੀ ਹੈ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਬਣੀ ਹੈ। ਤਿੰਨ ਫਲੇਵਰ ਵਿੱਚ ਆਈਸਕ੍ਰੀਮ ਬਣਾ ਕੇ ਤਿਆਰ ਕੀਤੀ ਆ, ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਤੁਸੀਂ ਵੇਖ ਸਕਦੇ ਜੇ, ਆਈਸਕ੍ਰੀਮ ਦਾ ਟੈਕਸਚਰ ਵੀ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਖਾਣ 'ਚ ਸਵਾਦ ਬਣੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।